ਦੀਆਂ ਜ਼ਮੀਨਾਂ ਦੇ ਵਿੱਚ ਗੁੱਲੀ ਡੰਡੇ ਦੀ ਕਾਫੀ ਜ਼ਿਆਦਾ ਪ੍ਰੋਬਲਮ ਹੈਗੀ ਆ। ਅੱਜ ਜੋ ਤੁਹਾਨੂੰ ਇਹ ਪਲਾਟ ਦਿਖਾ ਰਿਹਾ ਮੈਂ, ਇਹਦੇ ਵਿੱਚ ਗੁੱਲੀ ਡੰਡਾ ਵੀ ਜਿਹੜਾ ਕਾਫੀ ਦਿਖਾਈ ਦਿੰਦਾ ਹੈਗਾ, ਕਿਉਂਕਿ ਗੁੱਲੀ ਡੰਡਾ ਵੀ ਕਾਫੀ ਵੱਡਾ ਹੋ ਚੁੱਕਿਆ। ਅਤੇ ਨਦੀਨ ਨੂੰ ਸਮੇਂ ਦੇ ਨਾਲ ਜੇ ਆਪਾਂ ਕੰਟਰੋਲ ਕਰਾਂਗੇ ਤਾਂ ਆਪਾਂ ਨੂੰ ਜ਼ਿਆਦਾ ਬੈਨੀਫਿਟ ਮਿਲੇਗਾ। ਪ੍ਰੀ ਨਰਸਰੀ ਦੇ ਵਿੱਚ ਆਪਾਂ ਵਕੀਰਾ ਵਾਲਾ ਟੈਕਨੀਕਲ ਜਿਹੜਾ ਵਰਤਦੇ ਹੈਗੇ ਆ, ਜੋ ਗੁੱਲੀ ਡੰਡੇ ਦੇ ਉੱਪਰ ਕਾਫੀ ਕੰਮ ਕਰਦਾ ਹੈਗਾ। ਅਤੇ ਹੁਣ ਕਿਸਾਨ ਭਰਾਵਾਂ ਦੇ ਸਵਾਲ ਵੀ ਸਾਡੀ ਕਣਕ ਦੀ ਫਸਲ 40 ਦਿਨ ਦੀ, 45 ਦਿਨ ਦੀ, ਅਸੀਂ ਦੂਸਰਾ ਪਾਣੀ ਵੀ ਲਾਤਾ ਅਤੇ ਬਾਰਿਸ਼ ਵੀ ਪੈ ਗਈ, ਅਤੇ ਹੁਣ ਅਸੀਂ ਗੁੱਲੀ ਡੰਡੇ ਨੂੰ ਕਿਵੇਂ ਕੰਟਰੋਲ ਕਰੀਏ? ਕਿਉਂਕਿ ਜਿਹੜਾ ਪਾਲਕ ਬਾਥੂ ਹੈਗਾ, ਇਹ ਤਾਂ ਬੜੀ ਆਸਾਨੀ ਦੇ ਨਾਲ ਕੰਟਰੋਲ ਹੁੰਦਾ 40 45 ਦਿਨ 'ਚ, 50 ਦਿਨ, 60 60 ਦਿਨਾਂ ਤੱਕ ਵੀ ਆਪਾਂ herbicide ਦੇ ਨਾਲ ਕੰਟਰੋਲ ਕਰ ਲੈਂਦੇ ਹਾਂ। ਪਰ ਗੁੱਲੀ ਡੰਡੇ ਦੀ ਇਹ ਜਦੋਂ ਉਮਰ ਵੱਧ ਜਾਂਦੀ ਹੈ, ਕਿਉਂਕਿ ਇਹ ਕਣਕ ਦੇ ਨਾਲੋਂ ਜ਼ਿਆਦਾ ਤਾਕਤਵਰ ਬਣ ਜਾਂਦਾ, ਇਹ ਖੁਰਾਕ ਕਾਫੀ ਜਿਹੜੀ ਆਪਣੀ ਜ਼ਮੀਨ ਦੇ ਵਿੱਚੋਂ ਲੈਂਦਾ ਹੈਗਾ। ਤੁਸੀਂ ਜਿੰਨਾ ਦੇਖੋ ਪੀਲਾ ਏਰੀਆ ਦੇਖ ਚੁੱਕੇ ਹੋ, ਇਹ ਗੁੱਲੀ ਡੰਡਾ ਹੈਗਾ। ਅਤੇ ਜਿਹੜੇ ਕਿਸਾਨ ਭਰਾਵਾਂ ਦੇ ਤਾਂ ਦੇਖੋ ਪਹਿਲਾਂ ਪ੍ਰੀ ਨਰਸਰੀ ਦੇ ਵਿੱਚ ਵਕੀਰਾ ਵਰਤੀ ਹੈਗੀ ਆ, ਉਹਨਾਂ ਦੇ ਤਾਂ ਗੁੱਲੀ ਡੰਡਾ ਬਹੁਤ ਘੱਟ ਹੋਇਆ ਹੈਗਾ। ਜਿੰਨਾ ਕਿਸਾਨ ਭਰਾਵਾਂ ਨੇ ਕੋਈ ਵਕੀਰਾ ਵਾਲਾ ਟੈਕਨੀਕਲ ਜਾਂ ਕੋਈ ਪੈਂਡੇ ਵਗੈਰਾ ਨਹੀਂ ਵਰਤੀ ਹੈਗੀ, ਮੋਮੋਜ ਵਗੈਰਾ ਨਹੀਂ ਵਰਤੀ, ਉਹਨਾਂ ਦੇ ਗੁੱਲੀ ਡੰਡਾ ਹੋਇਆ ਹੈਗਾ। ਹੁਣ ਗੁੱਲੀ ਡੰਡੇ ਦੇ ਉੱਪਰ ਤੁਸੀਂ ਕਰਨੀ ਕਿਹੜੀ ਸਪਰੇਅ ਹੈਗੀ ਆ ਜਿਸ ਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੇ? ਅਤੇ ਦੇਖੋ, ਜਿੱਥੇ ਤੱਕ ਕਿਸਾਨ ਭਰਾ ਬਾਈ ਮੱਕੀ ਦਾ ਬੀਜ ਵਗੈਰਾ ਕਰਨਗੇ, ਲੀਡਰ ਵਾਲਾ ਟੈਕਨੀਕਲ ਤਾਂ ਉੱਥੇ ਭੁੱਲ ਕੇ ਨਾ ਕਰਿਓ, ਕਿਉਂਕਿ ਉੱਥੇ ਤੁਸੀਂ ਕਿਹੜੀ ਦਵਾਈ ਕਰੋਗੇ ਉਹਦੇ ਬਾਰੇ ਵੀ ਦੱਸਾਂਗੇ। ਪਰ ਜੇ ਤੁਹਾਡੇ ਇੰਨਾ ਗੁੱਲੀ ਡੰਡਾ ਜੰਮਿਆ ਹੈਗਾ, ਤੁਸੀਂ ਕਰਨਾ ਕੀ ਹੈ, ਜਦੋਂ ਜ਼ਮੀਨ ਪੈਰ ਧਰਾ ਹੋਈ, ਕਿਉਂਕਿ ਹੁਣ ਹਲੇ ਹਫ਼ਤਾ 10 ਦਿਨ ਸਪਰੇਅ ਜੇ ਤੁਸੀਂ ਨਾ ਹੀ ਕਰੋ ਤਾਂ ਹੀ ਚੰਗਾ, ਕਿਉਂਕਿ ਜਿਹੜੀਆਂ ਜ਼ਮੀਨਾਂ 'ਚ ਤਾਂ ਦੇਖੋ ਪਾਣੀ ਸੁੱਕ ਗਿਆ ਜਾਂ ਪਾਣੀ ਦੂਸਰਾ ਲੱਗਿਆ ਨਹੀਂ ਸੀ, ਬਾਰਿਸ਼ ਪੈ ਗਈ, ਉਹ ਤਾਂ ਟਾਈਮ ਦੇ ਨਾਲ ਵੱਤ ਆ ਜਾਊ। ਜਿਹੜੀਆਂ ਜ਼ਮੀਨਾਂ 'ਚ ਦੂਸਰਾ ਪਾਣੀ ਲੱਗ ਗਿਆ ਸੀ, ਮੀਂਹ ਜ਼ਿਆਦਾ ਪੈ ਗਿਆ, ਅਤੇ ਉੱਥੇ ਜਦੋਂ ਜਿੰਨਾ ਚਿਰ ਜ਼ਮੀਨ ਪੈਰ ਧਰਾ ਨਹੀਂ ਹੁੰਦੀ ਤਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਨ ਦਾ ਜਿਹੜਾ ਕੋਈ ਵੀ ਤੁਕ ਨਹੀਂ ਹੈਗਾ। ਉੱਥੇ ਜਿਹੜੀ ਦਵਾਈ ਨੇ ਕੰਮ ਨਹੀਂ ਕਰਨਾ, ਕਿਉਂਕਿ ਆਪਣੀ ਕਣਕ ਵੀ ਪੀਲੀ ਪੈ ਜੂ ਅਤੇ ਗੁੱਲੀ ਡੰਡਾ ਵੀ ਨਹੀਂ ਮਰਨਾ। ਤੁਸੀਂ ਕਰਨਾ ਕੀ ਹੈ, ਸਲਫੋਸਲਫਰਾਨ ਪਲੱਸ ਮਿੱਟ ਸਲਫਰਾਨ ਲੈਣੀ ਹੈ। ਉਹਦੇ ਨਾਲ ਕੀ ਹੋਣਾ, ਦੇਖੋ ਜਿਹੜਾ ਇਹ 2 ਤੋਂ 3 ਪੱਤੇ ਵਾਲਾ ਜਿਹੜਾ ਪਾਲਕ ਬਾਥੂ ਹੈਗਾ, ਅਤੇ 2 ਤੋਂ 3 ਪੱਤੇ ਤੱਕ, 4 ਪੱਤੇ ਤੱਕ ਗੁੱਲੀ ਡੰਡਾ, ਨਾਲ ਇੱਕ ਪੈਟਕ ਟੋਪਿਕ ਦਾ ਪਾਉਣਾ। ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਗੁੱਲੀ ਡੰਡਾ ਵੱਡਾ ਗੁੱਲੀ ਡੰਡਾ ਹੋ ਰਿਹਾ, 5 ਪੱਤੇ 6 ਪੱਤਿਆਂ ਤੱਕ ਗੁੱਲੀ ਡੰਡਾ ਹੋ ਚੁੱਕਿਆ, ਇੱਕ ਯੂਨਿਟ ਪੈਣਾ ਉਹਦਾ। ਬਾਏ ਨੇਮ ਆਪਾਂ ਟੋਟਲ ਦਾ ਨਾਮ ਲੈ ਲੈਂਦੇ ਹਾਂ, ਬਾਏ ਨੇਮ ਟੋਟਲ ਵਾਲਾ ਟੈਕਨੀਕਲ ਤੁਸੀਂ ਨੇ ਵਰਤਣਾ ਹੈਗਾ। 5% ਉਹਦੇ ਵਿੱਚ ਮਿੱਟ ਸਲਫਰਾਨ ਹੁੰਦੀ ਆ, ਜਿਹਨੂੰ ਆਪਾਂ ਐਲਗ੍ਰਿਪ ਕਹਿੰਦੇ ਹਾਂ। 75% ਸਲਫੋਸਲਫਰਾਨ ਹੁੰਦੀ ਆ, ਜਿਹਨੂੰ ਆਪਾਂ ਲੀਡਰ ਵਾਲਾ ਟੈਕਨੀਕਲ ਕਹਿੰਦੇ ਹਾਂ।
ਜੇ ਬਾਏ ਨੇਮ ਲੈਣੀ ਆ ਤਾਂ 450 ਤੋਂ ਲੈ ਕੇ 500 ਦੇ ਘਰਾਂ ਤੱਕ ਜਿਹੜੀ ਤੁਹਾਨੂੰ ਪੈਣੀ ਆ। 500 ਰੁਪਏ ਮੰਨੋ, ਕਿਉਂਕਿ ਹਰ ਇੱਕ ਦੁਕਾਨਦਾਰ ਕੋਈ 480, ਕੋਈ 90, ਕੋਈ 95, ਕਿਉਂਕਿ ਇੱਥੇ ਜੀ ਜਿਹੜੀ ਦਵਾਈ ਉਹ ਮਿਲ ਰਹੀ ਆ, ਕਿਉਂਕਿ ਰੇਟ ਤੁਹਾਡੇ ਅਲੱਗ ਹੋ ਸਕਦਾ, ਮੇਰੇ ਰੇਟ ਦੇ ਨਾਲ ਮੈਚਿੰਗ ਨਾ ਕਰੋ। ਕਈ ਵਾਰ ਕਹੂੰ ਬਾਈ ਫਲਾਣੇ ਨੇ ਕਿਹਾ ਸੀ ਇੰਨੇ ਦੀ ਮਿਲੂਗੀ, ਉਹ ਦੁਕਾਨਦਾਰ 'ਤੇ ਡਿਪੈਂਡ ਹੈਗਾ, ਤੁਹਾਨੂੰ 500 ਦੀ ਲਾਉਂਦਾ ਜਾਂ ਘੱਟ ਲਾਉਂਦਾ ਜਾਂ ਵੱਧ ਲਾਉਂਦਾ। ਇੱਕ ਯੂਨਿਟ ਲੈਣਾ ਤੁਸੀਂ ਨੇ, ਇੱਕ ਨਾਲ ਪੈਟਕ ਟੌਪਿਕ ਦਾ ਲੈਣਾ ਹੈਗਾ। ਜ਼ਮੀਨ ਚੰਗੀ ਤਰ੍ਹਾਂ ਜਿਹੜੀ ਤੁਹਾਡੀ ਪੈਰ ਧਰਾ ਹੁੰਦੀ ਹੋਵੇ। ਦੇਖੋ ਇਸ ਜ਼ਮੀਨ ਦੇ ਵਿੱਚ ਕਾਫੀ ਜਿਹੜਾ ਗੁੱਲੀ ਡੰਡਾ ਹੈਗਾ, ਪੀਲੀਆਂ ਦੌਗੀਆਂ ਜਿਹੜੀਆਂ ਚਮਕ ਰਹੀਆਂ ਨੇ, ਇਹ ਜ਼ਿਆਦਾ ਗੁੱਲੀ ਡੰਡੇ ਦੀਆਂ ਜਿਹੜੀਆਂ ਦਿਖਾਈ ਆਪਾਂ ਨੂੰ ਦੇ ਰਹੀਆਂ ਨੇ। ਇੱਕ ਪੈਟਕ ਟੌਪਿਕ ਦਾ, ਇੱਕ ਯੂਨਿਟ ਟੋਟਲ ਦਾ ਜਾਂ ਟੋਟਲ ਵਾਲਾ ਟੈਕਨੀਕਲ ਕਿਸੇ ਹੋਰ ਕੰਪਨੀ ਦਾ ਹੋਵੇ, ਮੈਨਸਲਟ ਟੋਟਲ, ਮੈਨਸਲਟ ਕਹਿੰਦੇ ਜਿਹਨੂੰ ਆਪਾਂ ਲੀਡਰ ਤੇ ਆਪਣੀ ਐਲ ਗ੍ਰਿਪ ਜਿਹੜੀ ਉਸ ਦੇ ਵਿੱਚ ਹੁੰਦੀ ਹੈਗੀ ਆ। ਕਿਉਂਕਿ 5 ਤੋਂ 6 ਦਿਨਾਂ ਦੇ ਵਿੱਚ ਵਿੱਚ ਤੁਹਾਡਾ 2 ਤੋਂ 3 ਪੱਤੇ ਗੁੱਲੀ ਡੰਡਾ, 2 ਤੋਂ 3 ਪੱਤੇ ਚੌੜੇ ਪੱਤੇ ਵਾਲਾ। ਜੇ ਨਾਲ ਟੌਪਿਕ ਵਰਤੋਂਗੇ, ਚਾਹੇ ਟੌਪਿਕ ਦਾ 2 ਪੈਕਟ ਵੀ ਪਾ ਲਿਓ, ਕਿਉਂਕਿ ਵੱਡੇ ਗੁੱਲੀ ਡੰਡੇ ਨੂੰ ਟੌਪਿਕ ਨੇ ਹੀ ਜਿਹੜਾ ਕੰਟਰੋਲ ਕਰਨਾ ਹੈਗਾ, ਉਹਦੇ ਵਿੱਚ ਤੁਸੀਂ ਹੋਰ ਕੁਛ ਨਹੀਂ ਵਰਤਣਾ। ਜੇ ਤੁਹਾਨੂੰ ਲੱਗਦਾ ਵੀ ਸਾਡੇ ਵਾਥੂ ਚੌੜੇ ਪੱਤੇ ਵਾਲਾ ਵੱਡਾ ਹੈਗਾ ਤਾਂ 15-20 ਗ੍ਰਾਮ 2,4D ਪਾ ਲਓ, ਕੋਈ ਜਿਹੜੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਚੰਗੀ ਧੁੱਪ ਦੇ ਵਿੱਚ ਜਿਹੜੀ ਸਪਰੇਅ ਕਰਨੀ ਹੈਗੀ ਆ। ਹੁਣ ਜਿੱਥੇ ਤੁਸੀਂ ਮੱਕੀ ਬੀਜੋਗੇ ਉੱਥੇ ਤੁਸੀਂ 400 ml Excel ਵਾਲਾ ਟੈਕਨੀਕਲ ਬਾਇਨੇਮ ਸਿੰਜੈਂਟਾ ਦੀ ਆਉਂਦੀ ਆ, ਨਹੀਂ ਕਾਫੀ ਕੰਪਨੀਆਂ ਦਾ ਉਹ ਪਨੈਕਸਾ ਦੇ ਨਾਂ 'ਤੇ ਟੈਕਨੀਕਲ ਹੈਗਾ। 400 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਵਰਤਣੀ ਹੈਗੀ ਆ। 700 ਤੋਂ 750 ਦੇ ਘਰਾਂ ਦੇ ਤੱਕ ਆਪਾਂ ਨੂੰ ਉਹ ਦਵਾਈ ਮਿਲ ਜਾਂਦੀ ਹੈਗੀ ਆ। ਕਿਸੇ ਵੀ ਕੰਪਨੀ ਦਾ ਤੁਸੀਂ ਐਕਸਲ ਵਾਲਾ ਟੈਕਨੀਕਲ ਜੇ ਵਰਤੋਂਗੇ, ਨਾਲ ਉਹਦੇ ਟੌਪਿਕ ਵੀ ਵਰਤ ਸਕਦੇ ਹੋ। ਉਹ ਵੀ ਜ਼ਮੀਨ ਪੈਰ ਧਰਾ ਹੋਵੇ ਉਦੋਂ ਕਰਨੀ ਹੈ। ਉਹਦੇ ਵਿੱਚ 2,4D ਜਾਂ ਕੋਈ ਹੋਰ ਚੌੜੇ ਪੱਤੇ ਵਾਲੀ ਦਵਾਈ ਮਿਕਸ ਕਰਨ ਬਾਰੇ ਨਾ ਸੋਚਿਓ ਕਈ ਵਾਰ, ਕਿਉਂਕਿ ਸਟਿੱਕਰ ਦੇ ਕਰਕੇ ਪੱਤਿਆਂ ਦੇ ਉੱਪਰ ਦਵਾਈ ਚਿਪਕ ਜਾਂਦੀ ਹੈ ਜਾਂ ਜਿਵੇਂ ਕੋਰਾ ਵਗੈਰਾ ਪੈ ਜਾਂਦਾ ਜਾਂ ਠੰਡ ਜ਼ਿਆਦਾ ਪੈ ਜਾਂਦੀ ਹੈ, ਕਿਉਂਕਿ ਕਈ ਵਾਰ ਮੈਂ ਪਿਛਲੇ 2-3 ਸਾਲਾਂ ਤੋਂ ਦੇਖਿਆ ਹੈਗਾ ਅਤੇ 2,4D ਨੁਕਸਾਨ ਕਰ ਜਾਂਦੀ ਹੈ ਐਕਸਲ ਵਾਲੇ ਟੈਕਨੀਕਲ ਦੇ ਵਿੱਚ। ਇਹ ਦੋ ਟੈਕਨੀਕਲ ਵਰਤਣੇ ਆ। ਜੇ ਤੁਹਾਡੇ ਮੱਕੀ ਵਗੈਰਾ ਨਹੀਂ ਬੀਜਣੀ ਤਾਂ ਤੁਸੀਂ ਟੋਟਲ ਵਾਲਾ ਟੈਕਨੀਕਲ ਵਰਤ ਲਓ। ਜੇ ਮੱਕੀ ਤੁਸੀਂ ਮੰਨ ਕੇ ਚੱਲੋ ਮੱਕੀ ਬੀਜ ਰਹੇ ਹੋ ਤਾਂ ਤੁਸੀਂ ਵਰਤੋ ਨਾ ਇਸ ਟੈਕਨੀਕਲ ਨੂੰ ਜਿਹੜਾ ਤੁਹਾਨੂੰ ਟੋਟਲ ਵਾਲਾ ਦੱਸਿਆ ਹੈਗਾ। ਜੇ ਤੁਸੀਂ ਤੁਹਾਨੂੰ ਐ ਵੀ ਯਾਰ ਆਪਾਂ ਨੇ ਬੀਜਣੀ ਨਹੀਂ, ਫਿਰ ਤੁਸੀਂ ਬੀਜ ਸਕਦੇ ਹੋ। ਜੇ ਬੀਜ ਰਹੇ ਹੋ ਤਾਂ ਉੱਥੇ ਬਾਇਨੇਮ ਐਕਸੀਅਲ ਜਾਂ ਕਿਸੇ ਹੋਰ ਕੰਪਨੀ ਦੀ ਤੁਸੀਂ ਐਕਸੀਅਲ ਵਰਤਣੀ ਹੈਗੀ ਆ। ਕਿਉਂਕਿ ਅਸੀਂ ਕਿਸਾਨ ਭਰਾਵਾਂ ਨੂੰ ਪਹਿਲਾਂ ਕਾਫੀ ਕਿਹਾ ਸੀਗਾ, ਦੇਖੋ ਜਿੰਨੇ ਵੀ ਆਪਣੇ ਰਿਲੇਸ਼ਨ ਦੇ ਵਿੱਚ ਕਿਸਾਨ ਭਰਾਵਾਂ ਦੇ ਨਾਲ ਆਪਣੀ ਗੱਲਬਾਤ ਹੁੰਦੀ ਹੈਗੀ ਆ, ਆਪਾਂ ਉਨੇ ਕੁ ਕਿਸਾਨਾਂ ਨੂੰ ਦੇਖੋ ਦੱਸਦੇ ਵੀ ਰਹੇ ਹਾਂ ਵੀ ਜੇ ਤੁਹਾਡੇ ਗੁੱਲੀ ਡੰਡਾ ਜ਼ਿਆਦਾ ਹੁੰਦਾ, ਤੁਸੀਂ ਪ੍ਰੀ ਨਰਸਰੀ ਦਾ ਸਹਾਰਾ ਲਓ, ਉਹਦੇ ਨਾਲ ਕਾਫੀ ਹੱਦ ਦੇ ਵਿੱਚ ਜਿਹੜਾ ਗੁੱਲੀ ਡੰਡਾ ਹੈ ਜਿਹੜਾ ਉਹਦੇ ਵਿੱਚ ਕੰਟਰੋਲ ਹੋ ਜਾਂਦਾ। ਕਿਉਂਕਿ ਗੁੱਲੀ ਡੰਡਾ ਇੱਕ ਇਸ ਤਰ੍ਹਾਂ ਦਾ ਵੀਡ herbicide ਹੈਗਾ ਜਿਹੜਾ ਕਿ ਆਪਣੀ ਕਣਕ ਦੀ ਫਸਲ ਦਾ 25 ਤੋਂ 30% ਜੋ ਝਾੜ ਘਟਾਉਂਦਾ ਹੈਗਾ, ਕਿਉਂਕਿ ਗੁੱਲੀ ਡੰਡਾ ਹੀ ਹੈ ਜਿਹੜਾ ਆਪਣੀ ਫਸਲ ਦੀ ਪੈਦਾਵਾਰ ਘਟਾਉਂਦਾ ਅਤੇ ਖੁਰਾਕ ਚੁਰਾ ਕੇ ਲੈ ਜਾਂਦਾ। ਅਤੇ ਜਿੱਥੇ ਕਿਤੇ ਦੇਖੋ ਪੀਲੀਆਂ ਦੌਗੀਆਂ ਹੈਗੀਆਂ ਨੇ, ਉਹ ਦੇਖੋ ਗੁੱਲੀ ਡੰਡੇ ਦੀਆਂ ਨੇ। ਇਸ ਜ਼ਮੀਨ ਦੇ ਵਿੱਚ ਤੁਹਾਨੂੰ ਕਾਲੀ ਡੰਝ ਕਣਕ ਦਿਖ ਰਹੀ ਆ ਅਤੇ ਦੂਸਰੀ ਸਾਈਡ ਤੋਂ ਤੁਹਾਨੂੰ ਪੀਲੀਆਂ ਦੌਗੀਆਂ ਦਿਖ ਰਹੀਆਂ ਨੇ ਗੁੱਲੀ ਡੰਡੇ ਦੀਆਂ ਨੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।